ਦੀਦੀ, ਕੀ ਗੱਲ ਕਰਨੀ? ਕੀ ਹੋਇਆ, ਸੁੱਖ ਵਾ?
ਸੁੱਖ ਹੀ ਆ ਸੰਦੀਪ, ਮੈਨੂੰ ਨਾ ਸੱਸ ਤੇਰੀ ਨੇ ਫੋਨ ਕੀਤਾ ਸੀ। ਆ ਜਿਹੜੀ ਤੂੰ ਪੈਲੀ ਨਾਂ ਲਵਾਈ ਆ ਨਾ, ਉਹਦਾ ਕਰਕੇ ਸੱਦਿਆ ਸੀ ਉਹਨਾਂ ਨੇ ਮੈਨੂੰ। ਤੇ ਤੂੰ ਇਹ ਕਿਹੜਾ ਕੰਮ ਕੀਤਾ ਵਾ?
ਗੱਲ ਵਾ ਇਦਾਂ, ਜੇ ਹੁਣ ਉਹ ਤਰਲੇ ਡਿਆ ਨਾ ਮਾਰਨ, ਤੇ ਜਿਹੜੇ ਆਪਣੇ ਪੈਸੇ ਕਢਾਉਣ ਵਾਲੇ ਆ ਨਾ, ਉਹ ਆਪਾਂ ਨੂੰ ਇਦਾਂ ਹੀ ਕਢਾਉਣੇ ਪੈਣੇ ਆ।
ਆਹੋ।
ਤੁਸੀਂ ਉਹਨੂੰ ਇਹ ਕਹੋ ਵੀ ਕੰਮ ਤੇਰਾ ਕਰਾ ਦਿੰਨੇ ਆ, ਪੈਲੀ ਤੁਹਾਡੇ ਨਾਂ ਲਵਾ ਦਿੰਨੇ ਆ, ਪਰ ਇਹ ਆ ਵੀ 2 ਲੱਖ ਰੁਪਈਆ ਦੇਣਾ ਪੈਣਾ ਵਾ। ਚਾਹੇ ਤੇ ਕਿਉਂ ਦਲਜੀਤ ਨੂੰ ਤੇ ਚਾਹੇ ਕਿਉਂ ਚਾਚੀ ਨੂੰ।
ਮੰਮੀ, ਇਹ ਨਾ ਹੋਵੇ ਕਿ ਧਮਕੀਆਂ ਸੱਚ ਹੋ ਜਾਣ। ਜਿੱਦਾਂ ਦੇ ਕੰਮ ਤੁਸੀਂ ਕਰਨ ਡੇ ਆ ਨਾ, ਦੋ ਚਾਰ ਦਿਨ ਹੀ ਆ ਤੁਸੀਂ ਇਹ ਘਰ 'ਚ।
ਆ ਜਾ ਦਲਜਿੰਦਰ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਪੁੱਤ।
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ, ਵਧੀਆ। ਹੋਰ ਨਿਆਣੇ ਹੀ ਸੁਣਾਓ?
ਹਾਂਜੀ, ਬਸ ਠੀਕ ਆ, ਤੁਸੀਂ ਦੱਸੋ?
ਠੀਕ ਆ, ਵਧੀਆ।
ਤੇ ਫੋਨ ਕਰਨ ਡਏ ਸੀ ਤੁਸੀਂ?
ਫੋਨ ਕੀਤਾ ਸੀ ਮੈਂ ਤੈਨੂੰ ਵੀ ਸੰਦੀਪ ਨੇ ਵੇਖ ਕੀ ਕੀਤਾ ਵਾ।
ਕੀ ਕੀਤਾ ਜੇ ਸੰਦੀਪ ਨੇ?
ਉਹਨੇ ਪੈਲੀ ਵੇਖ ਆਪਣੇ ਨਾਂ ਲਵਾ ਲਈ ਆ।
ਪੈਲੀ ਲਵਾ ਲਈ ਆਪਣੇ
ਮੈਨੂੰ ਆਂਦੀ ਵੀ ਮੈਂ ਨੌਕਰੀ ਦੇ ਕਾਗਜ਼ ਬਣਾਏ ਨੇ ਤੇ ਉਹਦੇ ਤੇ ਸਾਈਨ ਕਰ ਦੇ। ਤੇ ਮੁੰਡੇ ਮੇਰੇ ਨੇ, ਸ਼ਦਾਈ ਨੇ ਮੇਰੇ ਕੋਲ ਲੈ ਕੇ ਨਾ ਆਂਦਾ, ਮੈਨੂੰ ਬਿਠਾਲ ਕੇ ਆਂਦਾ, "ਮੰਮੀ ਤੇ ਸਾਈਨ ਕਰ, ਨੌਕਰੀ ਦੇ ਕਾਗਜ਼ ਨੇ।" ਤੇ ਮੈਂ ਵੀ ਕਰ ਦਿੱਤੇ। ਮੈਨੂੰ ਹੁਣ ਇਹੋ ਜਿਹੀਆਂ ਗੱਲਾਂ ਦਾ ਕੀ ਪਤਾ। ਪਤਾ ਤੇ ਮੁੰਡੇ ਨੂੰ ਹੀ ਨਹੀਂ ਵਿਚਾਰੇ ਨੂੰ ਵੀ ਮੇਰੇ ਨਾਮ ਆ ਕਿ ਇਹਦੇ ਹੋਣ ਡਈ ਆ। ਮੈਨੂੰ ਆਂਦਾ, "ਮੰਮੀ ਵੀ ਇਹ ਉਹਦੇ ਕਾਗਜ਼ ਨੇ ਐਂਟਰੀ ਦੇ, ਨੌਕਰੀ ਦੇ, ਤੇ ਚੱਲ ਸਾਈਨ ਕਰ ਦੇ।" ਮੈਂ ਵੀ ਨਾ ਪੜ੍ਹੀ ਵੀ ਇਹਨੇ ਵੀ ਨਹੀਂ ਵੇਖੇ ਤੇ ਪੜ੍ਹੀ ਤੇ ਮੈਂ ਵੀ ਨਹੀਂ, ਤੈਨੂੰ ਪਤਾ ਹੀ, ਮੈਂ ਵੀ ਚੁੱਪ ਕਰਕੇ ਸਾਈਨ ਕਰਤੇ ਨੇ। ਇਹਨੇ ਮੁੜ ਕੇ ਹੁਣ ਉਹਨੂੰ ਆਪਣੇ ਨਾਂ ਲਵਾ ਲਈ ਆ। ਹੁਣ ਇਹ ਧਮਕੀਆਂ ਦਿੰਦੀ ਆ ਵੀ ਤੁਹਾਨੂੰ ਬਾਹਰ ਕੱਢ ਦੇਣਾ ਵਾ। ਤੂੰ ਵੀ ਸਿਆਣੀ, ਹੁਣ ਕੀ ਕਰੀਏ ਅਸੀਂ? ਅਸੀਂ ਕਿੱਥੇ ਜਾਈਏ?
ਦੇਖੋ ਆਂਟੀ ਜੀ, ਤੁਸੀਂ ਵੀ ਪਹਿਲਾਂ ਨਾ ਬੜਾ ਉਹਦੇ ਨਾਲ ਵੱਧ ਘੱਟ ਕਰਦੇ ਰਹੇ ਈ ਓ। ਤੇ ਪਹਿਲਾਂ ਤੇ ਉਹ ਚੰਗੀ ਸੀਗੀ। ਆ ਤੁਸੀਂ ਇਦਾਂ ਕਰ ਕਰਕੇ ਹੀ ਨਾ ਉਹਨੂੰ ਭੂਏ ਚੜਾ ਲਿਆ ਵਾ। ਉਹ ਹੁਣ ਕਰਦੀ ਆ ਆਪਣੀਆਂ ਮਰਜ਼ੀਆਂ, ਤੇ ਹੁਣ ਇਹਦੇ ਵਿੱਚ ਮੈਂ ਵੀ ਨਹੀਂ ਕੁਝ ਕਰ ਸਕਦੀ। ਤੁਸੀਂ ਇਦਾਂ ਕਰੋ ਹੁਣ, ਤੁਸੀਂ ਮਿੱਠੇ ਪਿਆਰੇ ਹੋ ਕੇ ਨਾ ਉਹਦੇ ਨਾਲ ਲੱਗੇ ਰਹੋ ਚੁੱਪ ਕਰਕੇ, ਕਿਉਂਕਿ ਆ ਜਾ ਕੇ ਹੈ ਤੇ ਉਹੀ ਆ, ਸਾਂਭਣਾ ਕੱਲ ਨੂੰ ਤੁਹਾਨੂੰ ਉਹਨੇ ਹੀ ਆ। ਤੇ ਤੁਸੀਂ ਇਦਾਂ ਕਰੋ ਵੀ ਉਹਦੇ ਨਾਲ ਨਾ ਵਿਗਾੜੋ। ਜੇ ਉਹਨੇ ਕਰਾ ਵੀ ਲਈ ਆ ਆਪਣੇ ਨਾਂ, ਤੇ ਰਹਿਣੀ ਤੇ ਤੁਹਾਡੀ ਆ, ਕਿੱਥੇ ਚੱਲ ਜਾਣੀ ਆ? ਪੈਲੀ ਤੇ ਆ ਜਾ ਕੇ ਉਹਨਾਂ ਦੀ ਆ, ਤੇ ਕੋਈ ਗੱਲ ਨਹੀਂ, ਫਿਰ ਕੀ ਕਰਾ ਲਈ ਆ ਤੇ।
ਉਹ ਤੇ ਕੋਈ ਗੱਲ ਨਹੀਂ, ਪਰ ਜਿਹੜੀਆਂ ਧਮਕੀਆਂ ਦਿੰਦੀ ਆ ਮੈਨੂੰ, ਫਿਰ ਮੇਰੇ ਕੋਲ ਕੰਮ ਲੈਂਦੀ, ਨਾ ਮੇਰੇ ਕੋਲ ਉੱਠਿਆ ਜਾਂਦਾ ਨਾ ਕੁਛ, ਮੈਨੂੰ ਠੀਕ ਨਹੀਂ ਸੀ, ਮੈਂ ਇੰਨੀ ਮਾੜਾ ਹਾਲ ਸੀ। ਮੈਨੂੰ ਆਂਦੀ ਵੀ ਤੂੰ ਹੀ ਰੋਟੀ ਪਕਾਉਣੀ ਆ, ਤੁਹਾਨੂੰ ਕੀ ਪਤਾ ਕੀ ਕਰਦੀ ਆ।
ਚਲੋ ਕੋਈ ਨਹੀਂ ਆਂਟੀ, ਇਹ ਤੇ ਇਹਦੀ ਗਲਤੀ ਆ ਨਾ ਕਿ ਚੱਲ ਜੇ ਤੂੰ ਪੈਲੀ ਨਾਂ ਕਰਾ ਲਈ ਆ, ਘਰੋਂ ਕਾਹਦੇ ਲਈ ਕੱਢਣਾ ਵਾ? ਤੁਹਾਡਾ ਵੀ ਤੇ ਘਰ ਓਨਾ ਹੀ ਆ। ਕੋਈ ਗੱਲ ਨਹੀਂ, ਜੇ ਤੁਸੀਂ ਕਹਿੰਦੇ ਹੀ ਹੋ ਨਾ, ਮੈਂ ਉਹਦੇ ਨਾਲ ਗੱਲ ਕਰਕੇ ਵੇਖ ਲੈਨੀ ਆ ਕਿ ਭਲਾ ਕੀ ਕਹਿੰਦੀ ਆ।
ਤੁਸੀਂ ਸਮਝਾਇਓ ਨਾ ਵੀ ਚਾਹੇ ਮੁੰਡੇ ਦੇ ਨਾਂ ਲਾ ਦੇ, ਕੁੜੀ ਆ ਤੇ ਕੁੜੀ ਨੂੰ ਵਿਚਾਰੀ ਨੂੰ ਜੇ ਉਹ ਆ ਹੀ ਗਈ ਚਾਰ ਦਿਨ ਰਹਿਣ, ਯਾਰ ਰੌਲਾ ਜਿਹਾ ਪਿਆ ਸੀ ਤੇ ਵਿਚਾਰੀ ਡਰਦੀ ਸੀ ਤੇ ਆ ਗਈ। ਇਹਨੇ ਉਹਨੂੰ ਵੀ ਨਹੀਂ ਜੀਣ ਦਿੱਤਾ, ਉਹਨੂੰ ਵੀ ਇਹਨੇ ਬੜੀਆਂ ਗੱਲਾਂ ਕੀਤੀਆਂ।
ਚਲੋ ਕੋਈ ਨਹੀਂ, ਮੈਂ ਨਾ ਉਹਨੂੰ ਸਮਝਾਉਣੀ ਆ। ਤੇ ਜਿਹੜੀ ਪੈਲੀ ਆ ਨਾ, ਉਹ ਹੁਣ ਤੁਸੀਂ ਰਹਿਣ ਦਿਓ ਉਹਦੇ ਨਾਂ ਹੀ, ਕਿਉਂਕਿ ਐਵੇਂ ਖਰਚੇ ਬੜੇ ਲੱਗਦੇ ਆ ਤੇ ਬਾਰ-ਬਾਰ ਕੀ ਖਰਚਾ ਕਰਨਾ ਵਾ ਹੁਣ।
ਹੈ ਤੇ ਸਹੀ, ਪਰ ਮੁੰਡੇ ਨੂੰ ਵੀ ਨਹੀਂ ਚੰਗਾ ਚਾਹੁੰਦੀ, ਕਰੀਏ ਕੀ? ਆਂਦੀ ਵੀ ਤੈਨੂੰ ਵੀ ਉਹਦੇ ਨਾਲ ਹੀ ਕੱਢਣਾ, ਉਹਨਾਂ ਦੇ ਨਾਲ ਹੀ।
ਕੋਈ ਗੱਲ ਨਹੀਂ, ਮੈਂ ਉਹਨਾਂ ਨਾਲ ਗੱਲ ਕਰਦੀ ਆ ਤੇ ਸਮਝਾਉਣੀ ਆ ਉਹਨੂੰ।
ਇੰਨੀਆਂ ਗੱਲਾਂ ਕਰਦੀ ਆ, ਜੇ ਰੋਟੀ ਨਹੀਂ ਪਾਣੀ ਨਹੀਂ ਪੁੱਛਣਾ ਸਾਨੂੰ, ਤੈਨੂੰ ਪਤਾ ਹੀ ਆ ਕਿੱਦਾਂ ਕਰਦੀ ਰਹੀ ਅੱਗੇ ਵੀ। ਤੇ ਹੁਣ ਕਿਹਨੂੰ ਦੱਸੀਏ ਜੇ ਤੁਹਾਨੂੰ ਨਾ ਦੱਸੀਏ?
ਕੋਈ ਗੱਲ ਨਹੀਂ, ਮੈਂ
ਚਾਹੇ ਮੰਮੀ ਇਹਦੀ ਆਵੇ, ਉਹ ਸਮਝਾਵੇ ਇਹਨੂੰ।
ਮੰਮੀ ਨੇ ਕਿੱਥੋਂ ਸਮਝਾਉਣਾ ਵਾ, ਤੁਹਾਨੂੰ ਪਤਾ ਹੀ ਆ, ਚੰਗਾ ਭਲਾ ਤੇ ਪਤਾ ਵਾ ਤੁਹਾਨੂੰ। ਮੈਂ ਉਹਨਾਂ ਨਾਲ ਗੱਲ ਕਰਕੇ ਵੇਖਦੀ ਆ, ਜੇ ਤੇ ਉਹ ਸਮਝ ਜੂਗੀ ਠੀਕ ਆ, ਜੇ ਨਾ ਸਮਝੀ ਤੇ ਫਿਰ ਹੁਣ ਜਿੱਦਾਂ ਹੈਗੀ ਆ ਕੱਟਣੀ ਤੇ ਪੈਣੀ ਆ ਹੁਣ।
ਹੁਣ ਦੋਵੇਂ ਜਣੇ ਹਵੇਲੀ ਗਏ ਨੇ, ਉੱਥੇ ਸਲਾਹਾਂ ਕਰਨੀਆਂ ਨੇ ਤੇ ਇੱਥੇ ਸਾਡੇ ਲਾਗੇ ਕੋਈ ਗੱਲ ਨਹੀਂ ਕਰਨੀ। ਉੱਥੇ ਸਲਾਹਾਂ ਕਰਕੇ ਤੇ ਆਣ ਕੇ ਫੇਰ ਸਾਡੇ ਨਾਲ ਬੋਲਣ ਡੈ ਪੈਣਾ। ਵੀ ਮੇਰੇ ਕੋਲ ਹਿਸਾਬ ਨਾਲ ਇੱਕ ਦਿਨ ਰੋਟੀ ਨਹੀਂ ਪੱਕਣ ਡਈ, ਕੁੜੀ ਆਈ ਤੇ ਕੁੜੀ ਨੇ ਰੋਟੀ ਸਾਨੂੰ ਪਕਾ ਕੇ ਦਿੱਤੀ। ਇਹ ਆਂਹਦੀ ਵੀ ਰੋਟੀ ਪਕਾ ਕੇ ਤੇ ਆਪੇ ਖਾਓ।
ਤੁਸੀਂ ਏਦਾਂ ਕਰਦੇ ਹਾਂ ਵੀ ਤੁਸੀਂ ਉੱਥੇ ਆ ਜਾਂਦੇ ਮੇਰੇ ਕੋਲ।
ਮੈਂ ਕੀ ਆਉਣਾ ਸੀ, ਇਸੇ ਕਰਕੇ ਘਰੋਂ ਡਰਦੀ ਨਿਕਲਦੀ ਨਹੀਂ। ਤੈਨੂੰ ਪਤਾ ਆਂਹਦੀ ਫਿਰ ਚੱਲ ਜਾਂਦੀ ਹੈ ਮਾਸੀ ਕੋਲ, ਫਲਾਣੇ ਕੋਲ ਚੱਲ ਜਾਂਦੀ ਹੈ, ਆਂਹਦੀ ਚੋਰੀ ਜਾਂਦੀ ਹੈ।
ਤੇ ਤੁਸੀਂ ਕਹੋ ਵੀ ਮੈਂ ਆਪਣੇ ਰਿਸ਼ਤੇਦਾਰ ਛੱਡ ਹੀ ਦਵਾਂ।
ਹੁਣ ਤੁਸੀਂ ਵੀ ਸਿਆਣੇ, ਜਾਣਾ ਤੇ ਪੈਂਦਾ ਹੀ ਆ ਨਾ ਕਿਤੇ ਨਾ ਕਿਤੇ ਆਪਣੇ ਭੈਣ ਭਰਾਵਾਂ ਕੋਲ।
ਹੁਣ ਵੀ ਜੇ ਉਹਨੇ ਸੁਣ ਲਿਆ ਤੇ ਫੇਰ ਤੁਹਾਡੇ ਨਾਲ ਲੜੂ।
ਫੇਰ ਉਹੀ ਗੱਲ ਮੇਰੇ ਦੁਆਲੇ ਹੋਣ, ਜੇ ਪਿੰਦਰ ਨਾਲ ਕੂਪਾਂ ਤਾਂ ਵੀ, ਤੇ ਮੈਂ ਕੂਆਂ ਕਿਹਦੇ ਨਾਲ ਦੱਸੋ ਤੁਸੀਂ? ਮੇਰੇ ਤੇ ਬੰਦ ਹੀ ਕਰ ਸੁੱਟਿਆ ਸਾਰਿਆਂ ਪਾਸੋਂ।
ਆਂਢ ਗੁਆਂਢ ਨਾਲ ਵੀ ਬੋਲਣਾ ਪੈਂਦਾ ਵਾ, ਰਿਸ਼ਤੇਦਾਰਾਂ ਦੇ ਵੀ ਜਾਣਾ ਪੈਂਦਾ ਵਾ। ਇਹ ਥੋੜੀ ਆ ਵੀ ਇਹਨੇ ਜੇ ਪੈਲੀ ਨਾਂ ਲਵਾ ਲਈ ਆ ਤੇ ਮਨਮਾਨੀ ਇਹਦੀ ਚੱਲੂਗੀ।
ਤੁਹਾਨੂੰ ਕੀ ਪਤਾ, ਇਹਨੇ ਕਿਤੇ ਨਾਸਾ ਧੁੱਸ ਦਿੱਤਾ ਇਹਨੇ ਤੇ ਕਿਤੇ ਇੰਨਾ ਬੁਰਾ ਹਾਲ ਕੀਤਾ ਸਾਡਾ।
ਚੱਲ ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਗੱਲ ਕਰਦੀ ਉਹਦੇ ਨਾਲ, ਫੇਰ ਤੁਹਾਨੂੰ ਮੈਂ ਦੱਸਦੀ ਆ ਵੀ ਕੀ ਕਹਿੰਦੀ ਆ ਉਹ।
ਉਹ ਆ ਹੀ ਗਏ ਆ, ਪੁੱਛਦੀ ਆ ਇਹਨਾਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਤੁਸੀਂ ਕਿੱਧਰੋਂ ਆਏ ਜੇ?
ਹਵੇਲੀ ਗਏ ਸੀ।
ਅੱਛਾ ਅੱਛਾ, ਉਦਾਂ ਹੀ?
ਆਹੋ, ਕੰਮ ਹੀ ਮਾੜਾ ਜਿਹਾ ਥੋੜਾ ਜਿਹਾ।
ਠੀਕ।
ਤਾਂ ਕਰਕੇ ਗਏ ਸੀ। ਤੇ ਤੁਸੀਂ ਬਹਿ ਜਾਣਾ ਸੀ ਉੱਥੇ।
ਬੈਠੀ ਮੈਂ ਤਾਂ ਕਿੰਨੇ ਚਿਰ ਦੀ ਆਈ ਸੀ।
ਅੱਛਾ ਅੱਛਾ।
ਮੈਂ ਹੁਣ ਆਖਣ ਡਈ, ਮੈਂ ਵੇਖਦੀ ਆਂ ਭਲਾ
ਚਾਹ ਪਾਣੀ ਪੀ ਲਿਆ?
ਕੋਈ ਨਹੀਂ, ਚਾਹ ਪਾਣੀ ਵੀ ਪੀ ਲੈਨੇ ਆ। ਮੈਂ ਨਾ ਗੱਲ ਹੀ ਕਰਨੀ ਸੀ ਤੇਰੇ ਨਾਲ।
ਦੀਦੀ, ਕੀ ਗੱਲ ਕਰਨੀ? ਕੀ ਹੋਇਆ, ਸੁੱਖ ਵਾ?
ਸੁੱਖ ਹੀ ਆ ਸੰਦੀਪ, ਮੈਨੂੰ ਨਾ ਸੱਸ ਤੇਰੀ ਨੇ ਫੋਨ ਕੀਤਾ ਸੀ। ਆ ਜਿਹੜੀ ਤੂੰ ਪੈਲੀ ਨਾਂ ਲਵਾਈ ਆ ਨਾ, ਉਹਦਾ ਕਰਕੇ ਸੱਦਿਆ ਸੀ ਉਹਨਾਂ ਨੇ ਮੈਨੂੰ। ਤੇ ਤੂੰ ਇਹ ਕਿਹੜਾ ਕੰਮ ਕੀਤਾ ਵਾ?
ਅੱਛਾ, ਮੈਨੂੰ ਤੇ ਪਹਿਲਾਂ ਹੀ ਪਤਾ ਸੀ ਕਿ ਮੰਮੀ ਨੇ ਤੁਹਾਨੂੰ ਸੱਦਣਾ ਵਾ। ਤੇ ਚਲੋ ਜੇ ਪੈਲੀ ਨਾਂ ਕਰਵਾ ਹੀ ਲਈ ਆ, ਫਿਰ ਕੀ ਆ, ਮੈਂ ਵੀ ਤੇ ਘਰ ਚੋਂ ਹੀ ਆ।
ਸੰਦੀਪ, ਹੈਗੀ ਤੇ ਤੂੰ ਘਰ ਚੋਂ ਹੀ ਆ, ਪਰ ਏਦਾਂ ਦੇ ਕੰਮ ਕਰਦੇ ਚੰਗੇ ਨਹੀਂ ਲੱਗੀਦਾ। ਤੂੰ ਆਪਣਾ ਤੇ ਆਪਣੇ ਪਿਛਲਿਆਂ ਦਾ ਵੀ ਨਾਂ ਖਰਾਬ ਕਰਨ ਡਈ ਆ।
ਤੇ ਦੀਦੀ, ਇਹਨਾਂ ਨੇ ਕਿੰਨਾ ਕੁ ਚੰਗਾ ਕੀਤਾ ਮੇਰੇ ਨਾਲ? ਜੇ ਰੁਪਿੰਦਰ ਦੇ ਨਾਂ ਕਰ ਦਿੰਦੇ ਤੇ ਉਹ ਵਧੀਆ ਸੀ, ਉਹ ਮੈਂ ਆਪਣੇ ਨਾਂ ਕਰਵਾ ਲਈ।
ਚੱਲ ਉਹ ਗੱਲ ਤੇ ਠੀਕ ਆ, ਪੈਲੀ ਤੇ ਚਲੋ ਤੇਰੇ ਨਾਂ ਹੋਵੇ ਜਾਂ ਇਹਦੇ ਹੋਵੇ, ਘਰ 'ਚ ਹੀ ਰਹਿਣੀ ਆ। ਤੇ ਤੂੰ ਜੇ ਕਰਾਉਣੀ ਸੀ ਤੇ ਇਹਦੇ ਨਾਂ ਕਰਾ ਦਿੰਦੀ।
ਤੇ ਇਹਨਾਂ ਨੂੰ ਵੀ ਕਿਹੜਾ ਪਤਾ ਲੱਗਦਾ ਵਾ, ਤਾਂ ਕਰਕੇ ਮੈਂ ਆਪਣੇ ਨਾਂ ਕਰਵਾਈ ਸੀ।
ਚੱਲ ਛੱਡ।
ਤੇ ਇਹਦੇ ਵਿੱਚ ਕਿਹੜਾ ਮਾੜਾ ਕੰਮ ਕੀਤਾ ਮੈਂ?
ਮਾੜਾ ਤੂੰ ਇਹ ਨਹੀਂ ਕੀਤਾ, ਤੇ ਤੂੰ ਜਿਹੜੇ ਹੁਣ ਕਹਿੰਨੀ ਆ ਵੀ ਉਹਨਾਂ ਨੂੰ ਮੈਂ ਘਰੋਂ ਕੱਢ ਦੇਣਾ ਵਾ ਜਾਂ ਵੀ ਉਹਨਾਂ ਨੂੰ ਰੋਟੀ ਪਾਣੀ ਨਹੀਂ ਦੇਣਾ, ਤੇ ਇਹ ਗੱਲ ਤੇਰੇ ਵਾਸਤੇ ਚੰਗੀ ਨਹੀਂ ਆ ਸੰਦੀਪ।
ਦੀਦੀ, ਜਦੋਂ ਮੇਰੇ ਨਾਲ ਲੜਦੇ ਆ ਤੇ ਫਿਰ ਮੈਂ ਗੁੱਸੇ ਵਿੱਚ ਕਹਿਣਾ ਹੀ ਆ ਕਿ ਮੈਂ ਤੁਹਾਨੂੰ ਘਰੋਂ ਕੱਢ ਦੇਣਾ ਵਾ। ਮੈਂ ਕਿਹੜਾ ਏਡੀ ਸ਼ਦੈਣ ਜਿਹੜੀ ਕੱਢ ਦੇਣ ਲੱਗੀ ਘਰੋਂ।
ਉਹ ਤੇ ਮੈਨੂੰ ਪਤਾ ਵਾ ਸੰਦੀਪ ਤੇਰਾ, ਪਰ ਇਹ ਆ ਵੀ ਥੋੜਾ ਬਹੁਤਾ ਨਾ ਤੂੰ ਵੀ ਪਿਆਰ ਨਾਲ ਰਿਹਾ ਕਰ। ਹੁਣ ਸਭ ਕੁਝ ਤੇ ਹੁਣ ਤੇਰੇ ਨਾਂ ਹੋ ਗਿਆ ਵਾ, ਹੁਣ ਤੈਨੂੰ ਕਾਹਦਾ ਡਰ ਵਾ?
ਦੀਦੀ, ਮੈਂ ਤੇ ਬਥੇਰਾ ਪਿਆਰ ਨਾਲ ਰੱਖਿਆ ਸੀ, ਪਰ ਇਹ ਪਿਆਰ ਨਾਲ ਰਹਿਣ ਵਾਲੇ ਨਹੀਂ ਹੈਗੇ।
ਚੱਲ ਕੋਈ ਗੱਲ ਨਹੀਂ ਸੰਦੀਪ, ਜੇ ਪਿਛਲੀਆਂ ਗੱਲਾਂ ਲੈ ਕੇ ਬਹਿ ਜਾਈਏ ਨਾ, ਫੇਰ ਘਰ ਨਹੀਂ ਗੇ ਚੱਲਦੇ ਹੈਗੇ।
ਤੇ ਜੇ ਕੁੜੀ ਆਉਂਦੀ ਆ ਤੇ ਉਹ ਵੀ ਛੇਤੀ ਛੇਤੀ ਗੱਲਾਂ ਕਰਦੀ ਆ, ਕਦੀ ਉਹਨੇ ਪਿਆਰ ਨਾਲ ਨਹੀਂ ਬੁਲਾਇਆ ਮੈਨੂੰ।
ਚੱਲ ਕੋਈ ਨਹੀਂ, ਤੂੰ ਮੇਰੀ ਭੈਣ ਨਾ ਸਿਆਣੀ ਬਣ। ਤੇ ਮੇਰੀ ਗੱਲ ਸੁਣ, ਜਿੱਦਣ ਇਹਨੇ ਇਹ ਕੰਮ ਕੀਤਾ ਸੀ ਤੇ ਤੈਨੂੰ ਵੀ ਨਹੀਂ ਪਤਾ ਲੱਗਾ? ਤੂੰ ਵੀ ਨਹੀਂ ਇਹਨੂੰ ਸਮਝਾ ਸਕਿਆ ਮਾੜਾ ਮੋਟਾ?
ਮੇਰੇ ਕੋਲ ਵੀ ਝੂਠ ਕਹਿ ਕੇ ਕਰਵਾਈ ਐ ਇਹਨੇ, ਕਹਿੰਦੀ ਤੇਰੇ ਨਾਂ ਕਰਵਾਉਣ ਲੱਗੀ ਆ।
ਤੇ ਫਿਰ ਕੀ ਹੋ ਗਿਆ ਕਰਵਾ ਲਈ ਤੇ? ਹੁਣ ਗੱਲ ਨੂੰ ਛੱਡ ਵੀ ਦੋਗੇ ਕਿ ਨਹੀਂ?
ਝੂਠ ਨਹੀਂ ਨਾ ਬੋਲਣਾ।
ਚੱਲ ਕੋਈ ਗੱਲ ਨਹੀਂ, ਤੂੰ ਚੱਲ ਅੰਦਰ, ਮੈਂ ਕਰ ਲੈਨੀ ਗੱਲ ਆਪੇ ਇਹਨਾਂ।
ਮੰਮੀ ਹੁਣੀ ਮੈਨੂੰ ਕਹਿੰਦੇ ਆ ਹੁਣ ਤੂੰ ਧੱਕਾ ਕੀਤਾ ਸਾਡੇ ਨਾਲ।
ਉਹ ਕੋਈ ਗੱਲ ਨਹੀਂ, ਜਾਓ ਅੰਦਰ ਜਾ ਕੇ ਤੇ ਚਾਹ ਪੀਓ। ਜੇ ਪੈਲੀ ਮੈਂ ਕਰਵਾ ਹੀ ਲਈ ਆ ਤੇ ਮੈਂ ਵੀ ਘਰ 'ਚ ਹੀ ਰਹਿਣਾ ਵਾ, ਮੈਂ ਕਿਹੜਾ ਕਿਸੇ ਨੂੰ ਦੇ ਦੇਣੀ ਪੈਲੀ।
ਸੰਦੀਪ, ਇਹ ਗੱਲ ਤੇ ਮੈਂ ਉਹਨੂੰ ਵੀ ਕਹੀ ਆ, ਮੰਮੀ ਤੇਰੀ ਨੂੰ, ਵੀ ਚੱਲ ਕੋਈ ਗੱਲ ਨਹੀਂ, ਪੈਲੀ ਘਰੇ ਹੀ ਆ, ਪਰ ਉਹ ਇਹ ਗੱਲ ਕਹਿੰਦੇ ਆ ਵੀ ਚੱਲ ਪੈਲੀ ਦੀ ਕੋਈ ਗੱਲ ਨਹੀਂ ਆ, ਸਾਨੂੰ ਪਿਆਰ ਨਾਲ ਬੋਲੇ, ਕੁੜੀ ਨੂੰ ਬੋਲੇ, ਇਹੋ ਗੱਲ ਹੀ ਉਹ ਕਹਿਣ ਡਏ ਆ ਬਸ।
ਜੇ ਉਹ ਮੈਨੂੰ ਪਿਆਰ ਨਾਲ ਰੱਖਣ ਤੇ ਮੈਂ ਵੀ ਚਾਅ ਕਰਾਂ ਉਹਨਾਂ ਦੇ। ਉਹਨਾਂ ਨੇ ਕਦੀ ਚਾਅ ਨਹੀਂ ਕੀਤਾ ਜਦੋਂ ਦੀ ਵਿਆਹੀ ਆਈ ਆ।
ਮੈਂ ਮੰਨਦੀ ਆ ਸੰਦੀਪ, ਬੜਾ ਕੁਛ ਕੀਤਾ ਉਹਨਾਂ ਨੇ ਵੀ। ਹੈ ਤੇ ਉਹ ਓਦਾਂ ਇਸੇ ਲਾਇਕ ਦੀ ਆ, ਪਰ ਇਹ ਆ ਫਿਰ ਵੀ ਨਾ ਤੈਨੂੰ ਹੁਣ ਮੈਨੂੰ ਲੱਗਦਾ ਵੀ ਬਦਲ ਹੀ ਜਾਣਾ ਚਾਹੀਦਾ ਵਾ।
ਉਹ ਕੋਈ ਗੱਲ ਨਹੀਂ, ਮੈਂ ਬਦਲ ਜੂੰਗੀ। ਚਲੋ ਇਹਨਾਂ ਗੱਲਾਂ ਨੂੰ ਛੱਡੋ, ਆਜੋ ਚਾਹ ਪੀਏ।
ਚੱਲ ਚਾਹ ਦਾ ਕੀ ਪੀਣਾ ਸੀ, ਮੈਂ ਬਸ ਤੈਨੂੰ ਸਮਝਾਉਣ ਹੀ ਆਈ ਸੀ।
ਆਜੋ ਆਜੋ, ਕੋਈ ਨਹੀਂ।
ਬੈਠੇ ਆ?
ਓਏ ਆਹੋ, ਬੈਠਾ।
ਬਸ ਹੁਣ ਏਦਾਂ ਬੈਠੇ ਰਹੋ ਚੰਗਾ।
ਹੋਰ ਦੱਸ ਮੈਂ ਕੀ ਕਰਾਂ?
ਜਿਹੜਾ ਕੰਮ ਕਰਨ ਵਾਲਾ ਉਹ ਕਰੋ ਹਾਂ। ਮੈਂ ਕਿੰਨੀ ਵਾਰੀ ਤੁਹਾਨੂੰ ਕਹਿ ਤਾ ਸਵੇਰ ਦਾ ਵੀ ਉਹਨੂੰ ਫੋਨ ਲਾਓ, ਚਾਹੇ ਉਹਦੇ ਘਰ ਜਾਓ ਤੇ ਪੈਸੇ ਕਢਾਓ।
ਉਹ ਘਰ ਉਹ ਹੈ ਹੀ ਨਹੀਂ ਆ, 2-3 ਦਿਨ ਹੋ ਗਏ ਆ, ਪਤਾ ਨਹੀਂ ਕਿੱਥੇ ਗਿਆ ਵਾ।
ਤੇ ਉਹਦੇ ਘਰ ਦੇ ਵੀ ਨਹੀਂ ਕਹਿੰਦੇ ਹੈਗੇ ਕਿੱਥੇ ਗਿਆ ਕਿੱਥੇ ਨਹੀਂ, ਦੱਸਦੇ ਨਹੀਂ ਕੁਛ ਵੀ?
ਘਰਦਿਆਂ ਨੇ ਉਹਦੇ ਨੇ ਕੀ ਦੱਸਣਾ, ਜਦੋਂ ਉਹਨਾਂ ਨੂੰ ਦੱਸ ਕੇ ਨਹੀਂ ਜਾਂਦਾ ਕਿਤੇ ਵੀ। ਉਹ ਸਾਡੇ ਪੈਸੇ ਖਰਚਣ ਗਿਆ ਵਾ ਕਿ ਹੋਰ ਉਹਨੇ ਕਿੱਥੇ ਜਾਣਾ ਵਾ? ਨਾਲੇ ਘਰਦਿਆਂ ਨੂੰ ਪੁੱਛ ਕੇ ਥੋੜਾ ਦਿੱਤੇ ਹੀ ਅਸੀਂ।
ਕੋਈ ਗੱਲ ਨਹੀਂ, ਇਹਨੂੰ ਇੱਕ ਵਾਰ ਮੱਥੇ ਲੱਗ ਲੈਣ ਦੋ, ਵੇਖੀ ਸਹੀ ਇਹਦਾ ਹਾਲ ਕੀ ਬਣਦਾ ਵਾ। ਜਿਹੜਾ ਇਹਨੇ ਝੂਠ ਬੋਲ ਕੇ ਸਾਡੇ ਕੋਲ ਪੈਸੇ ਖਾਦੇ ਆ ਨਾ।
ਉਹ ਇਹਨਾਂ ਦਾ ਵੀ ਲੇਖਾ ਜੋਖਾ ਦੇਣਾ ਹੋਊਗਾ ਕਿਤੇ ਤੇ ਉਹ ਦਿੱਤਾ ਗਿਆ ਵਾ। ਪਰ ਜਿੱਥੋਂ ਤੱਕ ਮੈਨੂੰ ਲੱਗਦਾ ਵਾ ਨਾ,
ਸਾਡੇ ਕਰਮਾਂ 'ਚ ਸਾਰਾ ਕੁਝ ਲਿਖਿਆ ਸੀ ਵੀ ਅਸੀਂ ਸਾਰਿਆਂ ਦੇ ਦੇਣੇ ਦਵਾਉਣੇ ਸੀ।
ਪਰ ਜਿੱਥੋਂ ਤੱਕ ਮੈਨੂੰ ਲੱਗਦਾ ਵਾ ਨਾ, ਜਾਗਾ ਭਾਵੇਂ ਜਿੱਦਾਂ ਮਰਜ਼ੀ ਸੱਚਾ ਹੋ ਗਿਆ ਵਾ, ਪਰ ਹੈ ਵਿੱਚ ਹੀ ਆ ਉਹ।
ਪਰ ਹੁਣ ਤੇ ਅਗਲਾ ਮੁੱਕਰ ਗਿਆ ਨਾ।
ਮੁੱਕਰ ਗਿਆ ਤੇ ਹੁਣ ਮੈਂ ਦੱਸ ਕੀ ਕਰਾਂ?
ਉਹਨੇ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ ਕਿਤੇ, ਨਾ ਦੇ ਭੈਣ ਨੇ ਤੇ ਨਾ ਉਹਨੇ, ਸਾਫ਼ ਹੀ ਮੁੱਕਰ ਗਏ। ਅਸੀਂ ਤੇ ਹੈ ਹੀ ਨਹੀਂ ਵਿੱਚ, ਅਸੀਂ ਕੋਈ ਗੱਲ ਹੀ ਨਹੀਂ ਕੀਤੀ।
ਇਹਨਾਂ ਕਿਤੇ ਗੇਤੀ ਗੱਲਬਾਤ ਕਰ ਲਈ ਆ, ਮੈਂ ਤੈਨੂੰ ਫੋਨ ਕਰੂੰਗਾ ਜਾ ਕੇ, ਤੇ ਮੁੜ ਕੇ ਇੱਥੇ ਆਣ ਕੇ ਫੋਨ ਲਾਤਾ ਇਹਨੇ।
ਉਹ ਤੇ ਮੈਂ ਉਹਨਾਂ ਦੇ ਤਾਂ ਮੂੰਹ ਤੇ ਕਹਿਣ ਡਈ ਸੀ, ਮੈਂ ਕਿਹਾ ਮਗਰੋਂ ਤੂੰ ਸਲਾਹ ਕਰਕੇ ਆ ਗਿਆ ਹੋਏਗਾ ਤੇ ਹੁਣ ਤੂੰ ਇੱਥੇ ਆ ਕੇ ਕਹਿਣ ਡਿਆ ਕਿ ਮੈਂ ਨਹੀਂ ਵਿੱਚ ਹੈਗਾ। ਵਿੱਚੋਂ ਖਾਦੇ ਤੇ ਤੂੰ ਵੀ ਹੋਣਗੇ, ਤੂੰ ਕਿਹੜਾ ਘੱਟ ਹੋਣਾ ਵਾ।
ਕੋਈ ਗੱਲ ਨਹੀਂ, ਕਿਤੇ ਨਾ ਕਿਤੇ ਕਾਬੂ ਆਉਣਗੇ ਹੀ ਨਾ।
ਹੁਣ ਇਹ ਸਾਡੇ ਕਾਬੂ ਕਿੱਥੇ ਆਉਣੇ ਆ, ਹੁਣ ਵੇਲਾ ਲੰਘ ਗਿਆ ਵਾ।
ਉਹ ਕਾਬੂ ਆਉਣੇ ਨਹੀਂ ਆ, ਕਾਬੂ ਆ ਗਏ ਆ।
ਉਹ ਕਿੱਦਾਂ? ਕੀ ਬੁਝਾਰਤਾਂ ਹੀ ਪਾਉਂਦੇ, ਸਿੱਧੀ ਗੱਲ ਦੱਸੋ ਹਾਂ।
ਉਹ ਦਲਜੀਤ ਡਿਆ ਸੀ ਕੱਲ ਮੈਨੂੰ ਫੋਨ ਕਰਨ ਦੁਪਹਿਰੇ।
ਅੱਛਾ।
ਉਦੋਂ ਤੋਂ ਸੁੱਤੀ ਸੀ ਤੇ ਮੈਂ ਮੁੜ ਕੇ ਗਿਆ ਸੀ ਇੱਥੇ ਜਿੱਥੇ ਡੰਗਰ ਨਹੀਂ ਬੱਧੇ ਇਹਨਾਂ ਨੇ।
ਆਹੋ।
ਉੱਥੇ ਡਿਆ ਸੀ ਰੋਣ ਮੇਰੇ ਗਾੜੀ।
ਕੀ ਕਹਿੰਦਾ ਕੀ ਸੀ?
ਸੰਦੀਪ ਨਹੀਂ ਆ ਜਿਹੜੀ, ਉਹਨੇ ਪੈਲੀ ਆਪਣੇ ਨਾਂ ਲਵਾ ਲਈ ਆ ਸਾਰੀ।
ਪੈਲੀ ਨਾਂ ਲਵਾ ਲਈ ਆ ਉਹਨੇ?
ਘਰ ਵੀ ਨਾਂ ਲਵਾ ਲਿਆ ਵਾ ਅਗਲੀ ਨੇ, ਸੈਨ ਸੂਨ ਕਰਾ ਲਏ ਇਹਨਾਂ ਕੋਲ।
ਲੈ ਕੀ ਬੜੀ ਤੇਜ਼ ਵਾ ਕਿਤੇ ਉਹ।
ਤੇਜ਼ ਤੂਜ਼ ਦਾ ਤਾਂ ਮੈਨੂੰ ਪਤਾ ਨਹੀਂ ਆ, ਇਹਨਾਂ ਨੂੰ ਹੁਣ ਬਾਹਰ ਕੱਢਿਆ ਲੈ
ਸਾਰੇ ਕੰਮ ਵੇਖ ਲਓ ਉਹਨੇ ਕਰ ਲਏ ਆ, ਪਰ ਨਾ ਇਹਨੇ ਪਤਾ ਨਹੀਂ ਲੱਗਣ ਦਿੱਤਾ ਸਾਰੇ ਜੀਆਂ ਨੂੰ।
ਉਹ ਪਤਾ
ਇੰਨੀ ਚਲਾਕ ਵਾ ਨਾ ਕਿਤੇ ਲੈ ਵੀ ਜਿਹੜਾ ਕੋਈ ਹਿਸਾਬ ਹੀ ਨਹੀਂ ਆ।
ਕਿਹੜੇ ਤਰੀਕੇ ਨਾਲ ਉਹਨਾਂ ਕੋਲ ਸੈਨ ਸੂਨ ਕਰਾ ਲਏ ਆ ਤੇ ਉਹ ਤੇ ਸਾਰਾ ਟੱਬਰ ਸੈਂਸੇ 'ਚ ਪਿਆ ਵਾ। ਦਲਜੀਤ ਨੂੰ ਉਦਾਂ ਨਹੀਂ ਪੜ੍ਹਨਾ ਆਉਂਦਾ। ਉਹ ਮੈਨੂੰ ਤੇ ਰੋ ਰੋ ਕੇ ਇਹ ਕਹਿਣ ਡਿਆ ਸੀ, ਕੋਈ ਬੰਦਾ ਲੱਭ ਕੇ ਨਾ ਤੇ ਸਾਡੀ ਜਿਹੜੀ ਪੈਲੀ ਉਹਦੇ ਨਾਂ ਹੋਈ ਆ ਨਾ, ਸਾਡੇ ਨਾਂ ਲਵਾ ਦੇ। ਮੈਂ ਕਿਹਾ ਇਦਾਂ ਕਿੱਦਾਂ ਤੇਰੇ ਨਾਂ ਲਵਾ ਦਾਂ? ਕੋਈ ਨਾ ਕੋਈ ਬੰਦਾ ਲੱਭ ਲੈਣਾ ਮੈਂ ਕਿਹਾ, ਫੇਰ ਹੀ ਤੇਰੇ ਨਾਂ ਹੋਣੀ ਆ। ਤੇ ਨਾਲੇ ਮੈਂ ਕਿਹਾ ਉਹ ਸਾਈਨ ਕਰੂਗੀ ਤੇ ਫੇਰ ਹੀ ਹੋਊਗੀ।
ਚੱਲ ਕੋਈ ਗੱਲ ਨਹੀਂ ਆ, ਜੇ ਇੰਨੀ ਗੱਲ ਕਹਿਣ ਡਿਆ ਵਾ ਨਾ ਤੇ ਫਿਰ ਮੇਰੇ ਮਨ ਦੇ ਵਿੱਚ ਵੀ ਇੱਕ ਗੱਲ ਆਉਂਦੀ ਆ। ਹੁਣ ਤੇ ਨਾ ਰੱਬ ਨੇ ਸਾਡੀ ਨੇੜੇ ਹੋ ਕੇ ਸੁਣੀ ਆ।
ਉਹ ਕਿੱਦਾਂ?
ਗੱਲ ਵਾ ਇਦਾਂ, ਜੇ ਹੁਣ ਉਹ ਤਰਲੇ ਡਿਆ ਨਾ ਮਾਰਨ, ਤੇ ਜਿਹੜੇ ਆਪਣੇ ਪੈਸੇ ਕਢਾਉਣ ਵਾਲੇ ਆ ਨਾ, ਉਹ ਆਪਾਂ ਨੂੰ ਇਦਾਂ ਹੀ ਕਢਾਉਣੇ ਪੈਣੇ ਆ।
ਆਹੋ।
ਤੁਸੀਂ ਉਹਨੂੰ ਇਹ ਕਹੋ ਵੀ ਕੰਮ ਤੇਰਾ ਕਰਾ ਦਿੰਨੇ ਆ, ਪੈਲੀ ਤੁਹਾਡੇ ਨਾਂ ਲਵਾ ਦਿੰਨੇ ਆ, ਪਰ ਇਹ ਆ ਵੀ 2 ਲੱਖ ਰੁਪਈਆ ਦੇਣਾ ਪੈਣਾ ਵਾ। ਚਾਹੇ ਤੇ ਕਿਹੋ ਦਲਜੀਤ ਨੂੰ ਤੇ ਚਾਹੇ ਕਿਹੋ ਚਾਚੀ ਨੂੰ।
ਆਹ ਸਕੀਮ ਨਾ ਰੁਪਿੰਦਰ ਤੇਰੀ ਠੀਕ ਵਾ। ਚੱਲ ਆਪਣਾ ਤੇ 2 ਲੱਖ ਮੁੜੇ।
ਹੁਣ ਜਿਹੜਾ ਕੰਮ ਮੈਂ ਤੁਹਾਨੂੰ ਕਿਹਾ ਵਾ ਨਾ, ਤੁਸੀਂ ਇਦਾਂ ਕਰੋ, ਦਲਜੀਤ ਦੇ ਨਾਲ ਗੱਲ ਕਰੋ ਇੱਕ ਵਾਰ।
ਮੇਰਾ ਇਰਾਦਾ 2 ਦਿਨ ਰੁਕ ਜਾਈਏ।
ਜ਼ਿਆਦਾ ਤੰਗ ਉਹੀ ਆ।
ਹੁਣੇ ਦੱਸਦਾ ਫਿਰ ਉਹਨਾਂ ਨੂੰ ਜਾ ਕੇ।
ਉਹਨਾਂ ਨਾਲ ਤੁਸੀਂ ਗੱਲ ਕਰੋ, ਠੀਕ ਹੈ, ਇੱਕ ਵਾਰ। ਜੇ ਤਾਂ ਇੱਥੇ ਟੱਕਰਦਾ ਤਾਂ ਵੀ ਠੀਕ ਆ, ਜੇ ਨਹੀਂ ਨਾ ਤੇ ਬਾਹਰ ਅੰਦਰ ਆਊਗਾ ਤੇ ਨਾਲ ਗੱਲ ਕਰਿਓ।
ਉਹ ਇੱਥੇ ਹੋਣਾ ਵਾ, ਮੂੰਹ ਸੁੱਟ ਕੇ ਬੈਠਾ, ਉਹਨਾਂ ਨੂੰ ਤੇ ਰੋਟੀ ਨੀ ਲੰਘਣ ਡਈ ਉਦਣ ਦੀ।
ਪਰ ਇਹ ਵੀ ਘਰ ਨਾ ਜਾਇਓ।
ਨਹੀਂ ਨਹੀਂ, ਘਰ ਨਹੀਂ ਗਾ ਜਾਣਾ।
ਆਹੋ, ਜੇ ਚਲ ਗਏ ਨਾ ਘਰ ਤੇ ਉਹ ਅੜੀ ਉਹਦੇ ਤਾਂ ਕੰਨ ਰਹਿੰਦੇ ਆ ਇੱਧਰ ਨੂੰ ਹੀ।
ਉਹਨੂੰ ਪਤਾ ਲੱਗ ਗਿਆ ਨਾ, ਕੰਮ ਹੀ ਖਰਾਬ ਹੋ ਜਾਣਾ ਵਾ। ਦਲਜੀਤ ਬਾਹਰ ਹੀ ਹੋਣਾ ਵਾ, ਮੈਂ ਕਰਨਾ ਗੱਲ ਜਾ ਕੇ ਉਹਨਾਂ।
ਇਹ ਆ ਵੀ ਜਿੰਨੀ ਵੀ ਛੇਤੀ ਗੱਲ ਹੁੰਦੀ ਹੈ ਨਾ, ਤੁਸੀਂ ਕਰ ਲਓ ਉਹਦੇ ਨਾਲ।
ਕੋਈ ਗੱਲ ਨਹੀਂ, ਮੈਂ ਵੇਖਣਾ ਵਾ ਬਾਹਰ ਜਾ ਕੇ।
ਕੱਪੜੇ ਸਾਰੇ ਧੁੱਪੇ ਸਰਦੇ ਰਹੇ ਨੇ, ਕਿਤੇ ਇੰਨਾ ਨਹੀਂ ਮੈਂ ਕੱਪੜੇ ਹੀ ਚੁੱਕ ਲਾਂ। ਜੀ ਨਹੀਂ ਕਰਦਾ ਕੰਮ ਕਰਨ ਨੂੰ ਤੇ। ਰੰਗ ਹੀ ਉੱਡ ਗਿਆ ਕੱਪੜਿਆਂ ਦਾ, ਸਵੇਰ ਦੇ ਤੇ ਪਾਏ ਨੇ।
ਮੰਮੀ।
ਹਾਂ ਪੁੱਤ।
ਮੇਰੀ ਗੱਲ ਸੁਣੋ, ਕਦੀ ਤੁਸੀਂ ਕਿਸੇ ਨੂੰ ਸੱਦਦੇ ਆ, ਕਦੀ ਕਿਸੇ ਨੂੰ ਸੱਦ ਲੈਂਦੇ ਆ, ਏਦਾਂ ਹੱਲ ਹੋ ਜਾਊਗਾ?
ਪੁੱਤ, ਤਾਂ ਕੀ ਹੋ ਗਿਆ ਜੇ ਸੱਦ ਲਿਆ? ਹੁਣ ਤੂੰ ਨਾ ਇਹ ਕੰਮ ਕਰਦੀ ਤੇ ਫਿਰ ਨਾ ਮੈਂ ਸੱਦਦੀ। ਹੁਣ ਤੂੰ ਇਹ ਧਮਕੀਆਂ ਤਾਂ ਨਾ ਦੇ ਮੈਨੂੰ।
ਮੰਮੀ, ਜੇ ਮੇਰੀ ਬੇਇੱਜ਼ਤੀ ਹੋਣ ਡਈ ਹੈ ਨਾ, ਇਹਦੇ ਵਿੱਚ ਤੁਹਾਡੀ ਵੀ ਹੋਣੀ ਆ। ਜਦੋਂ ਮੈਨੂੰ ਲੋਕੀ ਪੁੱਛਣਗੇ ਤੇ ਮੈਂ ਵੀ ਤਾਂ ਇਹੋ ਜਵਾਬ ਦੇਣਾ, ਕਦੀ ਮੇਰੇ ਕੋਲ ਕੁਝ ਮੰਗਦੇ ਸੀ, ਕਦੀ ਗੱਡੀ ਮੰਗਦੇ ਆ।
ਤੇ ਜਿਹੜਾ ਤੇ ਕੰਮ ਹੋ ਗਿਆ ਚੱਲ ਹੁਣ, ਪਰ ਆਹ ਕੰਮ ਤੇ ਨਾ ਤੂੰ ਕਰ, ਧਮਕੀਆਂ ਤੇ ਨਾ ਦੇ ਹੁਣ। ਹੁਣ ਅਸੀਂ ਵੀ ਤੇ ਇੱਥੇ ਰਹਿਣਾ ਹੀ ਆ, ਜੀਣਾ ਹੀ ਆ ਚਾਰ ਦਿਨ।
ਮੰਮੀ, ਤੁਹਾਨੂੰ ਪਿਆਰ ਨਾਲ ਖਾਣੀ ਨਹੀਂ ਆਈ। ਜੇ ਮਿਲਦੀਆਂ ਸੀ ਨਾ ਚਾਰ ਰੋਟੀਆਂ ਪੱਕੀਆਂ ਤੇ ਖਾਈ ਜਾਂਦੇ।
ਜੇ ਤੂੰ ਖਵਾਲਦੀ
ਜੇ ਮੈਂ ਪੈਲੀ ਆਪਣੇ ਨਾਂ ਕਰਾ ਵੀ ਲਈ ਆ ਤੇ ਇਹਦੇ ਵਿੱਚ ਕਿੱਡੀ ਕੁ ਆਖਰ ਆ ਗਈ ਆ?
ਮੈਂ ਵੀ ਤੇ ਘਰ ਚੋਂ ਹੀ ਆ ਨਾ।
ਹੈ ਤੇ ਘਰ 'ਚ, ਪਰ ਆਹ ਜਿਹੜੀਆਂ ਧਮਕੀਆਂ ਤੂੰ ਦੇਣ ਡਈ ਆ, ਇਹ ਤਾਂ ਨਹੀਂ ਨਾ ਚੰਗਾ।
ਜਿੰਨੀਆਂ ਗੱਲਾਂ ਤੁਸੀਂ ਕਰਦੇ ਆ ਨਾ, ਤੇ ਫਿਰ ਮੈਨੂੰ ਤਾਂ ਗੁੱਸਾ ਆਉਣਾ ਹੀ ਆ। ਮੰਮੀ, ਇਹ ਨਾ ਹੋਵੇ ਕਿ ਧਮਕੀਆਂ ਸੱਚ ਹੋ ਜਾਣ। ਜਿੱਦਾਂ ਦੇ ਕੰਮ ਤੁਸੀਂ ਕਰਨ ਡੇ ਆ ਨਾ, ਦੋ ਚਾਰ ਦਿਨ ਹੀ ਆ ਤੁਸੀਂ ਇਹ ਘਰ 'ਚ।
ਧੀਏ, ਏਦਾਂ ਨਾ ਕਰ, ਜੇ ਤੂੰ ਰੱਖਣੀ ਆ ਪੈਲੀ ਤੇ ਰੱਖ ਲੈ, ਮੇਰੇ ਪੁੱਤ ਨਾ ਸਾਨੂੰ ਬਾਹਰ ਨਾ ਕੱਢੀਂ। ਇਹ ਆਹ ਕੰਮ ਨਾ ਕਰੀਂ, ਲੋਕਾਂ ਨੇ ਇਸ ਗੱਲਾਂ ਕਰਨੀਆਂ ਨੇ। ਤੈਨੂੰ ਪਤਾ ਹੀ ਲੋਕੀ ਕਿੰਨੀਆਂ ਗੱਲਾਂ ਕਰਦੇ ਨੇ ਵੀ ਬੁੱਢੇ ਬਾਰੇ ਇਹਨਾਂ ਨੂੰ ਬਾਹਰ ਕਰ ਦਿੱਤਾ ਵਾ। ਸਾਡਾ ਜੀਣਾ ਹਰਾਮ ਹੋ ਜਾਣਾ ਵਾ। ਕੀ ਲੋਕੀ ਕਹਿਣਗੇ ਸਾਨੂੰ?
ਮੰਮੀ, ਇਹ ਤੇ ਹੁਣ ਤੁਹਾਨੂੰ ਟਾਈਮ ਹੀ ਦੱਸੂਗਾ ਕਿ ਅੱਗੇ ਕੀ ਕੀ ਹੁੰਦਾ ਵਾ।
ਜੋ ਕਰਮਾਂ 'ਚ ਉਹੀ ਹੋਣਾ ਵਾ ਹੁਣ। ਲਿਖਿਆ ਹੀ ਕਰਮਾਂ 'ਚ ਇਹੋ ਕੁਛ ਹੀ, ਧੱਕੇ ਹੀ। ਕੀ ਕਰਨਾ ਵਾ?
ਦਲਜੀਤ, ਉਹ ਗੱਲ ਸੁਣ ਆਣ ਕੇ। ਉਹ ਕਿੱਥੇ ਚੱਲਿਆ?
ਮੈਂ ਹਵੇਲੀ ਚੱਲਿਆ ਸੀ।
ਉਹ ਇੱਧਰ ਆ, ਗੱਲ ਕਰਨੀ ਇੱਕ।
ਕੰਮ ਹੀ ਕੋਈ?
ਉਹ ਕੰਮ ਹੀ ਆ ਤੇ ਤਾਂ ਹੀ ਤੈਨੂੰ ਆਵਾਜ਼ ਮਾਰੀ ਆ। ਉਹ ਮੇਰੀ ਗੱਲ ਸੁਣ, ਮੈਨੂੰ ਤੇ ਰਾਤ ਨੀਂਦ ਨਹੀਂ ਆਈ, ਜਿਹੜੀ ਤੂੰ ਕੱਲ ਦੀ ਗੱਲ ਨਹੀਂ ਦੱਸੀ ਵੀ ਪੈਲੀ ਉਹਨੇ ਨਾਂ ਲਵਾ ਲਈ ਆ।
ਲਵਲੀ, ਕਰਨਾ ਕੀ ਆ ਹੁਣ? ਹੁਣ ਕਿਹੜਾ ਵਾਪਸ ਆਉਣੀ ਆ?
ਉਹ ਵਾਪਸ ਆ ਸਕਦੀ ਆ, ਆਉਣੀ ਕਿਉਂ ਨਹੀਂ ਆ? ਸਾਰੇ ਹੱਲ ਹੈਗੇ ਆ।
ਉਹ ਕਿੱਦਾਂ?
ਉਹ ਕੀਤੀ ਆ ਕਿਸੇ ਬੰਦੇ ਨਾਲ ਗੱਲ।
ਅੱਛਾ।
ਠੀਕ ਆ। ਪੈਲੀ ਕਿੰਨੀ ਆ ਭਲਾ ਤੁਹਾਡੀ?
ਸਾਢੇ ਕੁ ਚਾਰ ਕਿੱਲੇ ਹੈਗੇ ਆ।
ਜਿਹੜੇ ਨਾਂ ਹੋਏ ਆ ਉਹਦੇ?
ਹਾਂ।
ਉਦਾਂ ਦੇ ਪੰਜ ਤੁਹਾਡੇ ਕੋਲ ਪੂਰੇ ਆ ਤੇ ਕਿੱਲਾ, ਅੱਧਾ ਕਿੱਲਾ?
ਅੱਧਾ ਕਿੱਲਾ ਨਾ ਸਾਂਝੇ ਖਾਤੇ ਵਾਲਾ ਵਾ, ਉਹ ਕਿਸੇ ਦੇ ਨਾਂ ਨਹੀਂ ਹੈਗਾ ਜੀ।
ਚੱਲ ਬਾਕੀ ਤੇ ਉਹਦੇ ਨਾਂ ਹੋ ਹੀ ਗਈ ਆ ਨਾ।
ਉਹ ਤੇ ਹੋ ਗਏ 4.5 ਕਿੱਲੇ।
ਪਰ ਇੱਕ ਗੱਲ ਹੀ ਓ ਭਰਾ, ਪੈਸੇ ਲੱਗਣੇ ਈ। ਨਾਂ ਤੁਹਾਡੇ ਹੋ ਜਾਊਗੀ ਪੈਲੀ।
ਕਿੰਨੇ ਕੁ ਪੈਸੇ ਲੱਗਣੇ ਆ?
ਯਾਰ ਤੂੰ ਆਪ ਸੋਚ ਲਾ, 4.5 ਕਿੱਲੇ ਆ, ਰੁਪਈਆ ਉਹਨੇ 2 ਲੱਖ ਮੰਗਿਆ ਈ।
ਬੜੇ ਪੈਸੇ ਯਾਰ।
ਤੇ ਜੇ ਨਹੀਂ ਯਕੀਨ ਆਉਂਦਾ ਤੇ ਮੇਰੇ ਨਾਲ ਚੱਲ ਜੀਂ, ਤੇਰੀ ਮੈਂ ਗੱਲ ਕਰਾ ਦੂੰਗਾ ਉਹਦੇ ਨਾਲ।
ਕੋਈ ਗੱਲ ਨਹੀਂ ਫਿਰ। ਵੈਸੇ ਲਵਲੀ, ਮੈਂ ਸੋਚਣ ਡਿਆ ਸੀ, ਉਹਦੇ ਨਾਲ ਹੀ ਰਹਿਣ ਦਿੰਨੇ ਆ, ਉਹ ਵੀ ਘਰ 'ਚ ਹੀ ਆ।
ਉਹ ਹੁਣ ਤੇ ਨਾਂ ਹੋਣ ਡਈ ਆ ਤੇ ਆਪਣੇ ਨਾਂ ਕਰਾ ਲਓ। ਮਾਂ ਪਿਓ ਨੂੰ ਨਹੀਂ ਤੇਰੇ ਨੂੰ ਪੁੱਛਣਾ ਕੱਲ ਨੂੰ ਉਹਨੇ।
ਹੈ ਤੇ ਇਦਾਂ ਦੀ ਆ।
ਆਹ, ਤੁਹਾਡੇ ਘਰ ਤੇ ਉਦਣ ਵੀ ਯੁੱਧ ਲੱਗਾ ਸੀ, ਆਵਾਜ਼ ਆਉਣ ਡਈ ਸੀ ਬਾਹਰ।
ਕੱਲ ਹੀ ਦਬਕੇ ਮਾਰੀ ਜਾਣ ਡਈ, ਡੈਡੀ ਨੂੰ ਵੀ ਮਾਰੀ ਜਾਣ ਡਈ।
ਤੇ ਤਾਂ ਕਹਿਣ ਡਿਆ ਉਹਦੇ ਨਾਲ ਰਹਿਣ ਦੀ ਏ।
ਕਹਿੰਦੀ ਘਰੋਂ ਬਾਹਰ ਕੱਢ ਦੇਣਾ ਵਾ।
ਗਾੜੀ ਭਰਾ ਆਪਣੀ ਮਰਜ਼ੀ ਵੇਖ ਲਾ। ਤੂੰ ਉਦਣ ਮੈਨੂੰ ਕਿਹਾ ਸੀ ਤੇ ਮੈਂ ਪੁੱਛ ਲਿਆ ਉਹਨੂੰ, ਉਹ ਕਹਿੰਦਾ ਵੀ ਪੈਲੀ ਜ਼ਿਆਦਾ ਵਾ, ਪੈਸੇ ਇੰਨੇ ਲੱਗਣੇ ਆ।
ਚੱਲ ਮੈਂ ਇਦਾਂ ਕਰਦਾ ਵਾਂ, ਮੰਮੀ ਨਾਲ ਗੱਲ ਕਰ ਲੈਣਾ ਫਿਰ, ਹੋਰ ਕੀ ਕਰਨਾ।
ਮੰਮੀ ਨਾਲ ਹੀ ਗੱਲ ਕਰੀਂ, ਸੰਦੀਪ ਨਾਲ ਨਾ ਗੱਲ ਕਰੀਂ। ਜੇ ਉਹਦੇ ਕੰਨੀਂ ਆਵਾਜ਼ ਪੈ ਗਈ ਨਾ ਤੇ ਮੁੜ ਕੇ ਨਹੀਂ ਉਹ ਹੱਲ ਹੋਣਾ ਕੋਈ ਵੀ।
ਚੱਲ ਇਦਾਂ ਕਰਦੇ, ਮੰਮੀ ਨਾਲ ਗੱਲ ਕਰ ਲੈਣਾ।
ਵੇਖ ਲਈਂ ਗੱਲ ਕਰਕੇ, ਜੇ ਤੇ ਮਨ ਵੱਜੂਗਾ ਤੇ ਤਾਂ ਵੀ ਦੱਸ ਦੀਂ, ਜੇ ਨਾ ਵੱਜੂਗਾ ਤੇ ਤਾਂ ਵੀ ਦੱਸ ਦੀਂ।
ਇਹ 2 ਲੱਖ ਰੁਪਈਆ ਲੱਗਣ ਡਿਆ ਵਾ, ਉਹਨੇ ਵੀ ਤੇ ਪੈਸੇ ਲਾਏ ਹੋਣਗੇ, ਉਹਨੇ ਕਿੱਥੋਂ ਲਾਏ ਫਿਰ 2 ਲੱਖ ਰੁਪਈਆ?
ਓਏ ਉਹਨੇ ਪਿੰਡੋਂ ਲੈਣ ਤੇ ਹੋਣਗੇ।
ਪਿੰਡ ਵੀ ਇਕੱਲੀ ਉਹਦੀ ਮੰਮੀ ਆ, ਕਿਹੜਾ ਉੱਥੇ ਖਾਣ ਵਾਲਾ ਵਾ ਹੋਰ ਕੋਈ?
ਆਹੋ, ਇਹ ਤੇ ਗੱਲ ਹੈਗੀ ਆ।
ਆਹੋ, ਜਿਹੜੀ ਪੇਪਰ ਪੂਪਰ ਬਣਾ ਸਕਦੀ ਆ, ਉਹ ਪਿੰਡੋਂ ਪੈਸੇ ਨਹੀਂ ਲਿਆ ਸਕਦੀ?
ਉਹ ਤੇ ਮੈਂ ਸੋਚਣ ਡਿਆ ਜੀ, ਸਾਡਾ 2 ਲੱਖ ਰੁਪਏ ਲੱਗਣੇ ਆ, ਉਹਦੇ ਵੀ ਤੇ ਪੈਸੇ ਲੱਗੇ ਹੀ ਆ।
ਓਏ ਉਹਦਾ ਤੇ ਕੰਮ ਹੀ ਸੌਖਾ ਹੋ ਗਿਆ, ਜ਼ਿਆਦਾ ਕੰਮ ਤੇ ਸੈਨਾਂ ਦਾ ਸੀ, ਉਹ ਤੂੰ ਕਰਾਤੇ।
ਕੋਈ ਗੱਲ ਨਹੀਂ, ਕਿਸੇ ਨਾ ਕਿਸੇ ਬਹਾਨੇ ਨਾ ਇਹਦੇ ਕੋਲ ਸਾਈਨ ਕਰਾ ਹੀ ਲਵਾਂਗੇ।
ਉਹ ਤੁਹਾਡੀ ਜ਼ਿੰਮੇਵਾਰੀ ਆ, ਉਹ ਸਾਈਨ ਕਰਾਉਣ ਦੀ ਲੋੜ ਹੀ ਨਹੀਂਗਾ ਪੈਣੀ, ਪੈਸੇ ਕਾਹਦੇ ਦੇਣੇ ਆ ਉਹਨੂੰ ਜੇ ਹੈ ਉਹ ਕੰਮ ਕਰਨਾ ਵਾ ਤੇ।
ਕੋਈ ਗੱਲ ਨਹੀਂ, ਮੈਂ ਹੁਣੇ ਜਾ ਕੇ ਮੰਮੀ ਨਾਲ ਗੱਲ ਕਰਦਾ।
ਚੱਲ ਵੇਖ ਲੈ, ਕਰ ਲਈ ਤੇ ਆਸੇ-ਪਾਸੇ ਵੇਖ ਲਈ।
ਮੈਂ ਦੱਸੂਗਾ ਤੈਨੂੰ, ਠੀਕ ਆ?
ਆਹੋ, ਕੋਈ ਗੱਲ ਨਹੀਂ, ਦੱਸ ਦੀ ਫੋਨ ਤੇ ਦੱਸ ਦੀ ਭਾਵੇਂ ਜੇ ਨਾ ਵੀ ਟੱਕਰੂੰਗਾ ਤੇ।
ਚੰਗਾ।
ਚੱਲ ਜੇ ਤੇ ਕਿਤੇ ਗੱਲ ਬਣ ਗਈ ਨਾ, ਜਿਹੜੇ ਪੈਸੇ ਮਰੇ ਆ ਨਾ ਉਹ ਤੇ ਵਾਪਸ ਆ ਜਾਣੇ ਆ।